ਗਾਈ ਦੀ ਬਾਥਰੂਮ ਵਾਲੀ ਜਗ੍ਹਾ ਖਾਈ ਜਾਂਦੇ ਆ ਸਾਰੀ। ਪਿਸ਼ਾਬ ਵਾਲੀ ਥਾਂ 'ਚ ਮਤਲਬ ਕੀੜੇ ਪੈ ਗਏ। ਆਪਣੇ ਸਰੀਰ ਦੀ ਸਭ ਤੋਂ ਜਿਵੇਂ ਸੈਂਸਿਟਿਵ ਪਲੇਸ ਆ, ਸਭ ਤੋਂ ਸੈਂਸਿਟਿਵ ਪਲੇਸ, ਤੇ ਹਾਲਾਤ ਤੇ ਹਾਲਤ ਦੋਨੇ ਬਹੁਤ ਮਾੜੇ। ਸ਼ੇਰ ਵਰਗਾ ਜਿਗਰਾ ਬਾਈ ਦਾ ਜਿਹੜਾ ਦਰਦ ਝੱਲੀ ਜਾਂਦਾ। ਕੈਂਸਰ ਹੋ ਗਿਆ ਪਿਸ਼ਾਬ ਵਾਲੀ ਜਗ੍ਹਾ ਦੇ ਵਿੱਚ, ਤੇ ਜਦੋਂ ਬਾਥਰੂਮ ਰਾਹੀਂ ਖੂਨ ਚੱਲਣ ਲੱਗ ਗਿਆ, ਫਿਰ ਪਤਾ ਲੱਗਿਆ। ਫਿਰ ਆਪਣਿਆਂ ਨੇ ਸਾਥ ਦਿੱਤਾ, ਆਪਣੇ ਆਸ-ਪਾਸ ਦੇ ਲੋਕਾਂ ਨੇ ਰਲ ਕੇ ਮਦਦ ਕੀਤੀ।
ਜੁਗਰਾਜ ਸਿੰਘ ਐਨ ਸੇਵਾ ਤੇ ਵੀਰ ਮੇਰਾ ਇਲਾਜ ਚੱਲਦਾ ਮੇਰਾ। ਤੇ ਰਾਤ ਨੂੰ ਮੈਂ ਦੇਖਿਆ, ਮੈਂ ਪੈਰ ਪੁੱਟ ਕੇ ਤੇ ਕੀੜੇ ਪਏ।
ਕਿੱਡੇ ਕਿੱਡੇ ਮੋਟੇ ਕੀੜੇ ਗਾਈ ਦੀ ਬਾਥਰੂਮ ਵਾਲੀ ਜਗ੍ਹਾ ਖਾਈ ਜਾਂਦੇ ਆ ਸਾਰੀ। ਪਿਸ਼ਾਬ ਵਾਲੀ ਥਾਂ 'ਚ ਮਤਲਬ ਕੀੜੇ ਪੈ ਗਏ। ਆਪਣੇ ਸਰੀਰ ਦੀ ਸਭ ਤੋਂ ਜਿਵੇਂ ਸੈਂਸਿਟਿਵ ਪਲੇਸ ਆ, ਸਭ ਤੋਂ ਸੈਂਸਿਟਿਵ ਪਲੇਸ। ਇਸ ਬਾਈ ਦੀ ਹਾਲਤ ਤੇ ਹਾਲਾਤ ਤੇ ਹਾਲਤ ਦੋਨੇ ਬਹੁਤ ਮਾੜੇ। ਝੋਟਾ ਹੀ ਆ ਬੰਦਾ, ਤਕੜਾ ਬੰਦਾ ਜਿਹੜਾ ਸ਼ੇਰ ਦਾ ਸ਼ੇਰ ਵਰਗਾ ਜਿਗਰਾ ਬਾਈ ਦਾ ਜਿਹੜਾ ਦਰਦ ਝੱਲੀ ਜਾਂਦਾ। ਕੈਂਸਰ ਹੋ ਗਿਆ ਪਿਸ਼ਾਬ ਵਾਲੀ ਜਗ੍ਹਾ ਦੇ ਵਿੱਚ, ਐਡੀ ਵੱਡੀ ਗੱਠ ਬਣ ਗਈ, ਉਹ ਗੱਠ ਫਟ ਗਈ, ਉਹਦੇ ਵਿੱਚ ਕੀੜੇ ਪੈ ਗਏ। ਕਿਉਂਕਿ ਜ਼ਖਮ ਹੋਇਆ ਕਰਕੇ ਜਲਣ ਹੁੰਦੀ ਸੀ, ਦਵਾਈਆਂ ਲਾਉਂਦਾ ਸੀ, ਕੱਛਾ ਨਹੀਂ ਸੀ ਪੈਂਦਾ, ਉੱਤੇ ਬਸ ਪੱਗ ਜਿਹੀ ਰੱਖ ਕੇ ਪੈ ਜਾਂਦਾ ਸੀ। ਉਹ ਕਿਤੇ ਮੱਖੀਆਂ ਵੜ ਗਈਆਂ ਵਿੱਚ। ਬਸ ਅਰਦਾਸ ਕਰਿਓ ਇਸ ਬਾਈ ਦੀ ਜ਼ਿੰਦਗੀ ਵਾਸਤੇ, ਇਹਦਾ ਆਪਰੇਸ਼ਨ ਹੋ ਸਕੇ, ਸਰਜਰੀ ਤੋਂ ਬਾਅਦ ਇਹਦੀ ਤਕਲੀਫ ਆ ਜਿਹੜੀ ਘਟ ਸਕੇ। ਇਹ ਸਾਰਾ ਕੁਝ ਅਸੀਂ ਬਲਰ ਕੀਤਾ ਹੋਇਆ, ਪਰ ਇੱਕ ਗੱਲ ਦਾ ਨੂੰ ਜ਼ਰੂਰ ਮਹਿਸੂਸ ਕਰਿਓ ਵੀ ਆਂਢ ਗੁਆਂਢ ਕਈ ਵਾਰੀ ਜਾਂ ਕਿਸੇ ਆਪਣੇ ਹੀ ਆਪਦੇ ਹੀ ਕਿਸੇ ਬੰਦੇ ਨੂੰ ਇਦਾਂ ਦੀ ਕੋਈ ਤਕਲੀਫ ਹੁੰਦੀ ਆ। ਬਾਈ ਨੇ ਪਹਿਲੇ ਸਾਲ ਡੇਢ ਸਾਲ ਤੱਕ ਕਿਸੇ ਨਾਲ ਗੱਲ ਹੀ ਨਹੀਂ ਕੀਤੀ, ਦੱਸਿਆ ਹੀ ਨਹੀਂ ਕਿਸੇ ਨੂੰ, ਬਸ ਇਕੱਲਾ ਹੀ ਆਪ ਹੀ ਮਾੜੀ ਮੋਟੀ ਦਵਾਈ ਦਾਰੂ ਕਰਦਾ ਰਿਹਾ। ਇਹਨੂੰ ਐਂ ਲੱਗਿਆ ਵੀ ਕਿਤੇ ਚਲੋ ਛੋਟਾ ਮੋਟਾ ਜ਼ਖਮ ਆ, ਗੱਠ ਜਿਹੀ ਬਣ ਗਈ। ਫਿਰ ਛੋਟੇ ਡਾਕਟਰ ਜਿਹੜੇ ਪਿੰਡਾਂ 'ਚ ਹੁੰਦੇ ਆ ਉਹਨਾਂ ਤੋਂ ਦਵਾਈਆਂ ਦਵਾਈਆਂ ਲੈਂਦਾ ਰਿਹਾ। ਜਦੋਂ ਹੁਣ ਜਮਾਂ ਹੀ ਬੱਸੋਂ ਬਾਹਰ ਹੋ ਗਈ ਗੱਲ, ਜਦੋਂ ਫਟ ਗਿਆ ਪੂਰਾ ਉਹ, ਤੇ ਜਦੋਂ ਬਾਥਰੂਮ ਰਾਹੀਂ ਖੂਨ ਚੱਲਣ ਲੱਗ ਗਿਆ, ਫਿਰ ਪਤਾ ਲੱਗਿਆ। ਫਿਰ ਆਪਣਿਆਂ ਨੇ ਸਾਥ ਦਿੱਤਾ, ਆਪਣੇ ਆਸ-ਪਾਸ ਦੇ ਲੋਕਾਂ ਨੇ ਰਲ ਕੇ ਮਦਦ ਕੀਤੀ। ਫਰੀਦਕੋਟ ਮੈਡੀਕਲ ਕਾਲਜ ਤੋਂ ਇਲਾਜ ਵੀ ਚੱਲ ਰਿਹਾ। ਪਰ ਹੁਣ ਇੱਕ ਤਾਂ ਗਰਮੀ ਉੱਪਰ ਦੀ, ਜਦੋਂ ਇਸ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ, ਜਲਣ ਹੁੰਦੀ ਹੈ ਬਹੁਤ ਜ਼ਿਆਦਾ, ਫਿਰ ਬੰਦਾ ਪਜਾਮਾ ਵੀ ਨਹੀਂ ਪਾ ਸਕਦਾ, ਕੱਛਾ ਵੀ ਨਹੀਂ ਪਾ ਸਕਦਾ, ਤੇ ਬਾਈ ਚਾਦਰਾ ਜਿਹਾ ਬੰਨ੍ਹ ਲੈਂਦਾ ਸੀ, ਉੱਤੇ ਪੱਗ ਜਿਹੀ ਦੇ ਲੈਂਦਾ ਸੀ। ਉਹਦੇ ਵਿੱਚ ਦੀ ਮੱਖੀਆਂ ਨੇ ਆਂਡੇ ਦੇ ਦਿੱਤੇ ਤੇ ਕੀੜੇ ਪੈ ਗਏ। ਜੇ ਭਰਾਵੋ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਨਾ, ਕਿਸੇ ਨੂੰ ਦਿੱਕਤ ਹੁੰਦੀ ਹੈ, ਪਹਿਲੇ ਸਟੇਜ ਤੇ ਸ਼ੁਰੂ 'ਚ ਹੀ ਆਪਾਂ ਚੰਗੇ ਡਾਕਟਰ ਨੂੰ ਦਿਖਾਈਏ, ਆਪਣੇ ਭੈਣ ਭਰਾਵਾਂ ਨਾਲ, ਦੋਸਤਾਂ ਮਿੱਤਰਾਂ ਨਾਲ ਰਾਇ ਕਰੀਏ। ਐ ਨਾ ਕਰਿਆ ਕਰੋ ਵੀ ਆਪਾਂ ਇਹ ਗੱਲਾਂ ਪਰਦੇ 'ਚ ਰੱਖਣ ਵਾਲੀਆਂ, ਲੁਕਾਉਣ ਵਾਲੀਆਂ ਥੋੜ੍ਹੀ ਆ। ਆਪਾਂ ਸੋਚਦੇ ਵੀ ਛੋਟੀ ਜਿਹੀ ਗੱਲ ਹੀ ਹੈ ਕੋਈ। ਜੇ ਕੋਈ ਛੋਟੀ ਜਿਹੀ ਚੀਜ਼ ਹੋਵੇ ਤਾਂ ਇੱਕ ਦਿਨ, ਦੋ ਦਿਨਾਂ 'ਚ, ਤਿੰਨ ਦਿਨਾਂ 'ਚ ਠੀਕ ਹੋ ਜਾਂਦੀ ਹੈ। ਜਿਹੜੀ ਚੀਜ਼ ਦਸ ਦਿਨ, ਵੀਹ ਦਿਨ, ਮਹੀਨੇ ਤੋਂ ਠੀਕ ਨਹੀਂ ਹੋ ਰਹੀ ਤਾਂ ਮਤਲਬ ਆਪਾਂ ਨੂੰ ਸੀਰੀਅਸ ਲੈਣਾ ਚਾਹੀਦਾ ਇਸ ਗੱਲ। ਇਸ ਕਰਕੇ ਇਸ ਗੱਲ ਤੋਂ ਜ਼ਰੂਰ ਸਿੱਖਿਆ ਲਿਓ ਵੀ ਜੇ ਕਿਸੇ ਵੀਰ ਭਰਾ ਨੂੰ, ਕਿਸੇ ਭੈਣ ਨੂੰ ਵੀ ਜਿਵੇਂ ਕੋਈ ਬ੍ਰੈਸਟ ਕੈਂਸਰ ਹੁੰਦਾ, ਭੈਣਾਂ ਵੀ ਸਾਡੀਆਂ ਉਹ ਗੱਠ ਬਣ ਜਾਂਦੀ ਆ, ਮਾੜੀ ਮੋਟੀ ਦਸ ਦੁਖਦੀ ਆ, ਅਸੀਂ ਗੋਲਦੇ ਹੀ ਨਹੀਂ, ਮਾੜੀ ਮੋਟੀ ਦਵਾਈ ਲੈ ਕੇ ਖਾ ਲੈਂਦੇ ਆ। ਜਦੋਂ ਜ਼ਿਆਦਾ ਵੱਧ ਜਾਂਦੀ ਹੈ ਪ੍ਰੋਬਲਮ, ਉਦੋਂ ਅਸੀਂ ਸ਼ੇਅਰ ਕਰਦੇ ਹਾਂ। ਸਮਾਂ ਰਹਿੰਦੇ ਹੀ ਇਹਨਾਂ ਚੀਜ਼ਾਂ ਦਾ ਧਿਆਨ ਦਿੱਤਾ ਜਾਵੇ ਤਾਂ ਇਹਨਾਂ ਦਾ ਇਲਾਜ ਹੈਗਾ ਵਾ, ਪਰ ਸਮਾਂ ਰਹਿੰਦਿਆਂ ਸਾਨੂੰ ਇਹਨਾਂ ਦੇ ਹੱਲ ਕਰਨੇ ਪੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।